ਨੀ ਬਚਪਨ ਇਕੱਠਿਆਂ ਖੇਲ ਬਿਤਾਇਆ, ਮੈਂ ਰਹਿ ਗਈ ਤੂੰ ਰੱਬ ਨੂੰ ਪਾਇਆ। ਮਾਤਾ ਪੰਜਾਬ ਕੌਰ ਸਹੇਲੀ ਪੰਜਾਬ ਕੌਰ ਨੂੰ ਕਹਿੰਦੀ ਕਹਿੰਦੀ ਨੀ ਬਚਪਨ ਇਕੱਠਿਆਂ ਖੇਲ ਬਿਤਾਇਆ, ਮੈਂ ਰਹਿ ਗਈ ਤੂੰ ਰੱਬ ਨੂੰ ਪਾਇਆ। ਸ਼ਕਤੀਵਾਨ ਹੋਈ ਕਰਕੇ ਤਪੱਸਿਆ, ਇੱਥੇ ਗੱਲ ਮੁੱਕਦੀ ਏ। ਸ਼ਕਤੀ ਨਾਲ ਪੰਜਾਬ ਕੋਰੇ ਤੂੰ ਘੜਾ ਸਿਰ ਤੋਂ ਉੱਚਾ ਚੁੱਕਦੀ ਏ।
ਸ਼ਕਤੀ ਨਾਲ ਪੰਜਾਬ ਕੋਰੇ ਤੂੰ ਘੜਾ ਸਿਰ ਤੋਂ ਉੱਚਾ ਚੁੱਕਦੀ ਏ।
ਗਿਆ ਵਕਤ ਦਾ ਪਹੀਆ ਘੁੰਮਦਾ ਨੀ, ਅਸੀਂ ਉਮਰ ਨੂੰ ਹੋ ਪਰਵਾਨ ਗਈਆਂ। ਮੁਟਿਆਰਾਂ ਹੋ ਗਈਆਂ। ਕਹਿੰਦੀ ਗਿਆ ਵਕਤ ਦਾ ਪਹੀਆ ਘੁੰਮਦਾ ਨੀ, ਅਸੀਂ ਉਮਰ ਨੂੰ ਹੋ ਪਰਵਾਨ ਗਈਆਂ। ਤੂੰ ਰਾਮ ਰਾਏ ਨਾਲ ਵਿਆਹੀ ਗਈ ਨੀ, ਫਿਰ ਅਸੀਂ ਵੀ ਆਪਣੇ ਹਾਣ ਗਈਆਂ। ਤੂੰ ਰਾਮ ਰਾਏ ਨਾਲ ਵਿਆਹੀ ਗਈ ਨੀ, ਫਿਰ ਅਸੀਂ ਵੀ ਆਪਣੇ ਹਾਣ ਗਈਆਂ। ਤੂੰ ਕਰੇ ਸਾਡੇ ਨਾਲ ਲੜਦੀ ਸੀ, ਫਿਰ ਕਦੇ ਕਦੇ ਤੂੰ ਰੁੱਸਦੀ ਏ। ਸ਼ਕਤੀ ਨਾਲ ਪੰਜਾਬ ਕਰੇ ਤੂੰ ਘੜਾ ਸਿਰ ਤੋਂ ਉੱਚਾ ਚੁੱਕਦੀ ਏ।
ਸ਼ਕਤੀ ਨਾਲ ਪੰਜਾਬ ਕੋਰੇ ਤੂੰ ਘੜਾ ਸਿਰ ਤੋਂ ਉੱਚਾ ਚੁੱਕਦੀ ਏ। ਸ਼ਕਤੀ ਨਾਲ ਪੰਜਾਬ ਕੋਰੇ ਤੂੰ ਘੜਾ ਸਿਰ ਤੋਂ ਉੱਚਾ ਚੁੱਕਦੀ ਏ।
ਗੱਲ।
ਚਾਰ ਨੰਬਰ, ਚਾਰ, ਚਾਰ ਨੰਬਰ ਕੈਂਚੀ, ਚਾਰ, ਚਾਰ ਨੰਬਰ ਮੇਰਾ ਵੀਰ। ਅਜੇ ਮੋਢੇ ਤੇ ਸਾਫਾ ਚੱਕ ਲਓ। ਪੰਜ, ਪੰਜ ਨੰਬਰ ਵਾਲੇ ਕੈਂਚੀ ਚੱਕੋ, ਪੰਜ ਨੰਬਰ ਵਾਲੇ, ਪੰਜ ਕੈਂਚੀ ਆ, ਚਾਰ ਤੇ ਪੰਜ ਨੰਬਰ ਵਾਲੀ ਕੈਂਚੀ ਸਿੱਧੀ ਕਰੋ। ਇੱਕ ਨੰਬਰ ਵਾਲੀ ਕੈਂਚੀ ਤੇ ਨਿਕਲ ਕੁਛ ਨਹੀਂ, ਕੁਛ ਨਹੀਂ ਹੋਇਆ। ਚਾਰ ਤੇ ਪੰਜ, ਚਾਰ ਪੰਜ, ਚਾਰ ਪੰਜ, ਚਾਰ ਤੇ ਪੰਜ, ਛੇ ਨੰਬਰ ਕੈਂਚੀ ਲਾਗੇ ਆ ਜਾਓ ਭਾਈ, ਲਾਗੇ ਰਹਿਓ, ਲਾਗੇ ਰਹਿਓ। ਬਸ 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 ਬਸ, ਹੌਲੀ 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 ਹੌਲੀ, ਪਿਛਲਾ ਪਿਛਲਾ ਰਸਤਾ। ਬੋਲ ਮਾਤਾ ਪੰਜਾਬ ਕੌਰ ਕੀ। ਸ੍ਰੀ ਗੁਰੂ ਰਾਮ ਹੱਥਾਂ ਦੇ, ਹੱਥਾਂ ਦੇ, ਹੱਥਾਂ ਦੇ, ਹੱਥਾਂ ਦੇ ਚੱਕ ਲਓ, ਹੱਥਾਂ ਦੇ ਦੋਨੋਂ ਹੱਥਾਂ ਦੇ ਚੱਕ ਲਓ। ਛੇ ਨੰਬਰ, ਛੇ ਨੰਬਰ। ਭਾਜੀ ਘੁੰਮੀ ਚੱਲ ਜਾਓ। ਬੀਬੀਆਂ ਨੂੰ ਬੇਨਤੀ ਹੈ ਪਿੱਛੇ ਹੋ ਜਾਓ, ਦੋ ਮਿੰਟ ਕੋਈ ਨਹੀਂ, ਇੱਥੇ ਹੀ ਆ। ਦੋ ਨੰਬਰ ਆ ਜਾਓ, ਦੋ ਮਿੰਟ। ਬੀਬੀਆਂ ਨੂੰ ਬੇਨਤੀ ਹੈ ਪਿੱਛੇ ਹੋ ਜਾਓ, ਬੀਬੀਆਂ ਨੂੰ ਬੇਨਤੀ ਹੈ ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਹਾਂਜੀ, ਮੋਹਰਲੀਆਂ ਕੈਂਚੀਆਂ ਢਿੱਲੀਆਂ ਕਰੋ, ਭੈਣਾਂ ਨੂੰ ਬੇਨਤੀ ਆ, ਦੋ ਮਿੰਟ ਸਬਰ ਕਰ ਲਈਏ ਆਪਾਂ, ਸਬਰ ਕਰ ਲਈਏ, ਸਬਰ ਕਰ ਲਈਏ, ਸਬਰ ਕਰ ਲਈਏ, ਕੋਈ ਨਹੀਂ, ਸਬਰ ਕਰ ਲਈਏ। ਆ ਰਸਤਾ ਛੱਡ ਦਿਓ ਮੇਰੇ ਵੀਰਾਂ, ਛੱਡ ਦਿਓ ਹੁਣ, ਛੱਡ ਦਿਓ, ਇਕੱਠਾ ਕਰ ਦੇਣਾ ਆਪਾਂ। ਥੱਲੇ ਮੇਰੇ ਵੀਰ ਕੈਂਚੀਆਂ ਕੱਢ ਕੇ, ਵੀਰਾਂ ਨੂੰ ਬੇਨਤੀ ਆ, ਸੇਵਾਦਾਰਾਂ ਨੂੰ ਬੇਨਤੀ ਆ, ਕੈਂਚੀਆਂ ਕੱਢ ਲਓ।
ਵਿਖੇ ਸਭ ਜਾਏ ਤੇਗ ਬਹਾਦਰ ਸੇਵੀਏ ਕਰ ਨੌ ਨਿਧਾਵੇ ਧਾਏ। ਦਸਵੇਂ ਪਾਤਸ਼ਾਹ ਦੇ ਪੰਜ ਪਿਆਰੇ, ਚਾਰ ਹਟੀਏ ਜਪੀਏ ਨੇਮੀ ਕੰਜਨ ਵੰਡ ਕੇ ਛਕਿਆ, ਤਿਨਾਂ ਦੀ ਕਮਾਈ ਦਾ ਧਿਆਨ ਕਰ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਜੇ ਚਾਰ ਸਮੁੰਦਰ ਸਾਗਰ ਪਰਿਆ ਤੇਤੇ ਉਪਰ ਹਮਾਰੇ ਦਇਆ ਕਰ ਕਸ਼ਮੀਰ ਪਾਓ ਡੁੱਬਦੇ ਪੱਥਰ ਤਾਰੇ। ਜੀਰਾ ਗੁਰਬਤ ਤਪੈ ਵੀ ਤਰੋਗੇ ਕਾਤੀ ਪਛਾਣੇ ਸੁਖ ਹੋਵੇ ਦਿਨ ਰਾਤੀ ਸੁਖ ਹੋਵੇ, ਦਿਨ ਰਾਤੀ ਸੁਖ ਹੋਵੇ ਤੇ ਰਹੇ ਗੁਰੂ ਰਾਮ ਰਾਏ ਮਾਤਾ ਪੰਜਾਬ ਕੌਰ ਜੀ। ਆਪ ਜਿਹਾ ਸਾਲਾਨਾ ਜੋੜ ਮੇਲਾ ਮਨਾਉਣ ਵਾਸਤੇ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਈਆਂ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਅੰਗ ਸੰਗ ਹੋ ਕੇ ਸਹਾਇਤਾ ਕਰਨੀਆਂ, ਰਾਧੀਆਂ ਵਿਆਧੀਆਂ ਦੇ ਇਲਾਜ ਕਰਨੇ। ਝੰਡਾ ਜੀ ਚੜਾਉਣ ਲੱਗੇ ਆ, ਸੰਗ ਸੰਗ ਹੋ ਕੇ ਸਹਾਇਤਾ ਕਰਿਓ। ਹੇ ਗੁਰੂ ਰਾਮ ਰਾਏ ਮਾਤਾ ਪੰਜਾਬ ਕੌਰ ਚੜ੍ਹਦੀ ਕਲਾ ਤੇਰੇ
ਸਤਨਾਮ ਮਹਾਰਾਜ ਕੀ ਜੈ, ਪੰਜਾਬ ਕੌਰ ਕੀ ਜੈ, ਬੋਲੇ ਸੋ ਨਿਹਾਲ। ਸ੍ਰੀ ਅਕਾਲ। ਇੱਕ ਬੇਨਤੀ, ਜ਼ਰੂਰੀ ਬੇਨਤੀ ਆ ਕਿ ਆਪਾਂ ਬਾਹਲੇ ਜਾਣਿਆਂ ਨੇ ਥੜਾ ਸਾਹਿਬ ਤੇ ਰਸ਼ ਨਹੀਂ ਪਾਉਣਾ, ਸਿਰਫ ਦੋ ਚਾਰ ਬੰਦੇ ਜਿਨ੍ਹਾਂ ਨੇ ਕਮਾਂਡ ਦੇਣੀ ਆ ਉਹ ਉੱਪਰ ਜਾਣਗੇ, ਬਾਬਾ ਜੀ ਜਾਣਗੇ, ਬਾਕੀ ਸਾਰੇ ਥੱਲੇ ਹੈਲਪ ਕਰੋ। ਸੰਗਤ ਕੈਂਚੀਆਂ ਦੇ ਉੱਪਰ ਜਿੰਨੇ ਵੀ ਨੌਜਵਾਨ ਹੋ ਸਕਦੇ ਆ ਉਹ ਹੋਣ, ਇਹ ਬੇਨਤੀ ਪ੍ਰਵਾਨ ਕਰੋ। ਬਾਹਲੇ ਜਾਣਿਆਂ ਨੇ ਆਪਾਂ ਰਸ਼ ਨਹੀਂ ਪਾਉਣਾ ਉੱਪਰ, ਬੇਨਤੀ ਆ ਇਹ, ਠੀਕ ਹੈ ਨਾ? ਸੋ ਗੱਲ ਨੂੰ ਧਿਆਨ ਨਾਲ ਸੁਣਨਾ ਤੇ ਇੱਧਰ ਇੱਧਰ ਥੋੜਾ ਜਿਹਾ ਧਿਆਨ ਦੇਣਾ ਚੱਕਣ ਲੱਗਿਆ। ਤੇ ਕੋਈ ਵੀ ਮੇਰਾ ਵੀਰ ਜੇ ਕਿਸੇ ਨੇ ਕਿਸੇ ਪ੍ਰਕਾਰ ਦਾ ਨਸ਼ਾ ਕੀਤਾ, ਉਹ ਆਪਣੇ ਆਪ ਹੀ ਹੁਣ ਬਾਹਰ ਚਲੇ ਜਾਵੇ, ਠੀਕ ਹੈ ਜੀ।
ਬੇਨਤੀ ਆ, ਪਹਿਲਾਂ ਪਹਿਲੀ ਬੇਨਤੀ ਇਹ ਆ, ਆਪਾਂ ਨਿਸ਼ਾਨ ਸਾਹਿਬ ਨੂੰ ਚੱਕਣਾ ਤੇ ਸਿੱਧਾ ਕਰਨਾ। ਆਹ ਅੰਕਲ ਜੀ ਤੁਸੀਂ ਵੇਖ ਲਓ ਇੱਥੇ ਇਹਨਾਂ ਦੇ ਹਿਸਾਬ ਨਾਲ ਸਿਹਤ ਤੇ ਚੱਕ ਕੇ ਇਹਨਾਂ ਦੇ ਹਿਸਾਬ ਨਾਲ ਕਰ ਦੇਣਾ ਹੈ। ਚੱਕੇ ਚੱਕ ਸਪੋਰਟਾਂ ਉੱਥੇ ਵੀ ਉਹ ਜੋ ਏਦਾਂ ਨਹੀਂ ਮੇਰੇ ਵੀਰ, ਏਦਾਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ। ਤਾਂ ਚੱਕਣਾ ਪਹਿਲਾਂ, ਤਾਂ ਚੱਕ ਕੇ ਇੱਧਰ ਨੂੰ ਲੈ ਕੇ ਜਾਣਾ ਆਪਾਂ। ਤੁਸੀਂ ਆਹ ਏਰੀਆ ਦੇਖੋ ਨਾ, ਹੌਲੀ ਹੌਲੀ ਮੇਰਾ ਵੀਰ, ਬਿਲਕੁਲ ਸਤਿਕਾਰ ਦੇ ਨਾਲ, ਬਿਲਕੁਲ ਸਤਿਕਾਰ ਦੇ ਨਾਲ। ਬਸ ਬਸ ਬਸ। ਕੈਂਚੀਆਂ ਤੇ ਜਿਹੜੇ ਮੇਰੇ ਵੀਰ ਆ, ਆਹ ਰੱਸੇ ਵਾਲੇ ਉੱਪਰ ਸੇਵਾਦਾਰ ਆ, ਪਿੱਛੇ ਵਾਲੇ ਹੈਗੇ ਸੇਵਾਦਾਰ ਉੱਪਰ ਹੋਰ ਚੱਲ ਜਾਣ। ਇੱਧਰ ਪਿੱਛੇ ਵੀ ਆਪਾਂ ਨੂੰ ਸੇਵਾਦਾਰਾਂ ਦੀ ਲੋੜ ਆ। ਕੋਈ ਗੱਲ ਨਹੀਂ, ਆਪਣੇ ਆਪ ਹੋ ਜਾਣਾ ਇਹਨਾਂ ਨੇ। ਆਹ ਜਿਹੜੇ ਆਹ ਕਾਰਨਰ ਆ, ਇਹ ਫ੍ਰੀ ਕਰੋ, ਥੋੜਾ ਜਿਹਾ ਪਿੱਛੇ ਹੋ ਜਾਓ। ਮਾਤਾ ਜੀ ਦੀ ਸਾਰੀਆਂ ਮਾਤਾਵਾਂ ਨੂੰ ਬੇਨਤੀ, ਥੋੜਾ ਥੋੜਾ ਹੁਣ ਪਿੱਛੇ ਹੋ ਜਾਓ, ਮਿੰਟ ਦੋ ਚਾਰ ਹੀ ਆ। ਆ ਗਈ ਅੰਦਰ। ਸੰਗਤਾਂ ਨੂੰ ਬੇਨਤੀ ਆ, ਸੇਵਾਦਾਰਾਂ ਨੂੰ ਬੇਨਤੀ ਆ ਕਿ ਕੈਂਚੀਆਂ ਲਾਓ, ਥੋੜਾ ਜਿਹਾ ਇਹਨੂੰ ਆਪਾਂ ਉੱਪਰ ਚੱਕਣਾ। ਪਿਛਲੇ ਮੇਰੇ ਵੀਰ ਆ, ਕਾਇਮ ਹੋ ਜਾਓ। ਆ ਬੈਕ ਸਾਈਡ ਰੱਸੇ ਵਾਲੇ ਜ਼ੋਰ ਪਾ ਕੇ ਰੱਖਣ। ਥੱਲੇ ਚਿੜੀਆਂ ਚਿੜੀਆਂ ਵੀ ਲਾ ਲਓ ਥੱਲੇ ਪਾਸੇ। ਕੈਂਚੀਆਂ ਨਾਲ ਹੌਲੀ ਹੌਲੀ ਉੱਪਰ ਨੂੰ ਚੱਕਿਆ ਜਾਵੇ ਜੀ। ਹਾਂਜੀ, ਕੈਂਚੀਆਂ ਨਾਲ ਚੱਕੋ ਜੀ ਉੱਪਰ। ਬੋਲੇ ਸੋ ਨਿਹਾਲ। ਤੁਸੀਂ ਜ਼ੋਰ ਨਹੀਂ ਲਾਉਣਾ ਭਾਜੀ, ਤੁਸੀਂ ਜ਼ੋਰ ਨਹੀਂ ਲਾਉਣਾ। ਕੈਂਚੀਆਂ ਦੇ ਥੱਲੇ ਪੀਲਾ ਰੱਸਾ ਨਹੀਂ ਖਿੱਚਣਾ, ਟੇਢਾ ਹੋ ਰਿਹਾ। ਆਹ ਰੱਸਾ ਨਾ ਖਿੱਚੋ। ਲਾਸਟ ਵਾਲੀ ਛੇਵੇਂ ਨੰਬਰ ਦੀ ਕੈਂਚੀ ਆ, ਉਹ ਚੱਕੋ ਛੇਵੇਂ ਨੰਬਰ ਵਾਲੀ। ਚਿੜੀਆਂ ਲਾਓ, ਚਿੜੀਆਂ ਨਾਲ ਲਾਓ ਚਿੜੀਆਂ। ਛੇ ਨੰਬਰ ਦੀ ਕੈਂਚੀ, ਛੇ ਨੰਬਰ, ਇੱਕ ਦੋ ਤਿੰਨ ਚਾਰ ਪੰਜ, ਇੱਕ ਸੱਤ ਆ ਬਣਦੀ, ਸੱਤਵੀਂ ਬਣਦੀ। ਛੇ ਸੱਤ ਲਾਸਟ ਵਾਲੀਆਂ ਜਿਹੜੀਆਂ ਦੋ ਆ, ਉਹਨਾਂ ਦਾ ਜ਼ੋਰ ਲਾਓ। ਬੋਲੇ ਸੋ ਨਿਹਾਲ। ਹੌਲੀ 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 ਹੌਲੀ, ਸਤਿਕਾਰ ਨਾਲ, ਸਤਿਕਾਰ ਨਾਲ, ਸਤਿਕਾਰ ਨਾਲ, ਸਤਿਕਾਰ ਨਾਲ। ਤੁਸੀਂ ਇਹਨੂੰ ਲੂਜ਼ ਛੱਡੋ। ਪੰਜ, ਛੇ ਤੇ ਸੱਤ ਲਾਸਟ ਵਾਲੀਆਂ, ਪੰਜ, ਛੇ ਤੇ ਸੱਤ ਵਾਲੀਆਂ ਕੈਂਚੀਆਂ ਨੇ ਜ਼ੋਰ ਲਾਉਣਾ।
ਬੋਲੇ ਸੋ ਨਿਹਾਲ। ਇਹਨਾਂ ਨੇ ਨਹੀਂ ਹੋਣਾ, ਇਧਰੋਂ ਨਹੀਂ ਹੋਣਾ। ਸੇਵਾਦਾਰੋ ਇੱਧਰ ਥੋੜਾ ਜਿਹਾ ਧਿਆਨ ਦੇਣਾ, ਸੇਵਾਦਾਰਾਂ ਨੂੰ ਬੇਨਤੀ ਹੈ ਇੱਧਰ ਥੋੜਾ ਜਿਹਾ। ਚਾਰ ਨੰਬਰ, ਪੰਜ ਨੰਬਰ, ਛੇ ਨੰਬਰ ਤੇ ਸੱਤ ਨੰਬਰ। ਸੇਵਾਦਾਰੋ ਚਾਰ, ਪੰਜ, ਛੇ ਤੇ ਸੱਤ ਤੇ ਰੈਡੀ ਹੋ ਜਾਓ। ਬੋਲੇ ਸੋ ਨਿਹਾਲ। ਲਾਗੇ ਲਾਗੇ ਕਰ ਲਓ, ਪੱਟ ਕੇ ਲਾਗੇ ਕਰ ਲਓ, ਲਾਗੇ ਕਰ ਲਓ, ਕੋਈ ਗੱਲ ਨਹੀਂ, ਲਾਗੇ ਕਰ ਲਓ। ਚਿੜੀਆਂ ਲਾ ਲਓ ਥੱਲੇ, ਚਿੜੀਆਂ ਲਾ ਲਓ, ਚਿੜੀਆਂ ਲਾ ਲਓ, ਇਹਨੂੰ ਪੱਟ ਕੇ ਥੱਲੇ ਕਰ ਲਓ। ਦੋ ਨੰਬਰ ਪੱਟ ਕੇ ਥੱਲੇ ਕਰੋ, ਦੋ ਨੰਬਰ, ਦੋ ਨੰਬਰ। ਇਹ ਆਪਣੇ ਆਪ ਹੋ ਜਾਣਾ, ਆਪਣੇ ਆਪ ਹੋ ਜਾਣਾ, ਆਪਣੇ ਆਪ। ਤੁਸੀਂ ਐ ਨੂੰ ਨਹੀਂ ਖਿੱਚਣਾ ਮੇਰਾ ਵੀਰ, ਇਹ ਐ ਨੂੰ ਜਾ ਰਿਹਾ, ਤੁਸੀਂ ਨਹੀਂ ਪਾਉਣੀ। ਕੋਈ ਗੱਲ ਨਹੀਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚਾਰ ਨੰਬਰ, ਪੰਜ ਨੰਬਰ, ਛੇ ਤੇ ਸੱਤ, ਚਾਰ, ਪੰਜ, ਛੇ, ਸੱਤ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਸ ਬਸ ਬਸ, ਸਪੋਰਟ ਲਾਓ। ਛੇ ਨੰਬਰ, ਛੇ ਨੰਬਰ ਵਾਲੀ ਸਪੋਰਟ ਲਾਓ, ਲਾਸਟ ਵਾਲੀ। ਇਹ ਇੱਧਰ ਉੱਪਰ ਪੀਲੇ ਰੱਸੇ ਵਾਲੇ, ਛੋਟੀ ਬਾਜੀ, ਛੋਟੀ ਬਾਜੀ, ਇੱਧਰ ਇੱਧਰ ਥੋੜਾ ਜਿਹਾ ਰੱਸਾ ਪਰੇ ਲੈ ਕੇ ਜਾਓ, ਇੱਧਰ ਪਾਸੇ ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ। ਥੱਲੇ ਚਿੜੀਆਂ ਲਾ ਲਓ, ਸਪੋਰਟਾਂ ਲਾ ਲਾਗੇ ਲਿਆਓ, ਕੈਂਚੀਆਂ ਪੱਟ ਕੇ ਲਾਗੇ ਲਿਆਓ ਥੱਲੇ ਵਾਲੀਆਂ। ਬਸ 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 ਬਸ। ਚਾਰ, ਪੰਜ ਤੇ ਛੇ, ਸੱਤ। ਫਿਰ ਦੁਬਾਰਾ ਇਸ ਨੂੰ ਰਿਪੀਟ ਕਰਨਾ ਆਪਾਂ। ਉਹ ਯਾਰ ਰੱਸੇ ਵਾਲੇ ਪਰੇ ਕਿਉਂ ਨਹੀਂ ਜਾਂਦੇ? ਇਹਨੂੰ ਪਰੇ ਲੈ ਜਾਓ ਮਾੜਾ ਜਿਹਾ। ਬਸ ਬਸ। ਚਾਰ, ਪੰਜ, ਛੇ, ਸੱਤ, ਰੈਡੀ ਹੋ ਜਾਓ, ਰੈਡੀ ਹੋ ਜਾਓ ਵਾਹਿਗੁਰੂ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।